ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਮੱਝ ਤੇ ਇੱਕ ਆਹ ਵਾਲੀ ਝੋਟੀ ਤੁਹਾਨੂੰ ਦਿਖਾਉਣੀ ਤੇ ਇੱਕ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ। ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਵੇਚ ਗਿਆ ਮਾਲ ਪਰਸੋਂ ਵਾਲਾ ਫਿਰ?
ਮਾਲ ਭਾਜੀ ਵਿਕ ਗਿਆ ਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7529071481 ਜੀ।
ਠੀਕ ਹੈ, ਤੇ ਅੱਜ ਤਿੰਨ ਆ ਫਿਰ ਹਨਾ?
ਹਾਂਜੀ ਭਾਜੀ। ਤਿੰਨ ਤਿੰਨ ਭਾਜੀ, ਹੌਲੇ ਰੇਟ 'ਚ ਅੱਜ ਸਾਰਾ ਮਾਲ।
ਚਲੋ ਸ਼ੁਰੂਆਤ ਫਿਰ ਆ ਜਿਹੜੀ ਆ ਇੱਥੋਂ ਕਰ ਲਈਏ।
ਇਹ ਭਾਜੀ ਸੂਈ ਜੋ ਮੱਝ ਦੇ ਕੱਟੀ ਇਹਦੇ ਮਗਰ ਜੋ।
ਠੀਕ ਆ,
ਹਾਂਜੀ, ਆਹ ਵੇਖ ਲਓ, 15-16 ਦਿਨ ਹੋਏ ਸੂਈ ਨੂੰ।
ਮਗਰ ਇਹਦੇ ਕੱਟੀ ਆ। ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਹਾਂਜੀ, ਦੁੱਧ ਭਾਜੀ 7 ਕਿਲੋ ਪੱਕਾ ਤਿਆਰ ਹੋਊਗਾ।
ਹੈਗਾ ਪੱਕਾ ਦੁੱਧ 7 ਕਿਲੋ?
ਪੱਕਾ ਭਾਜੀ ਹੋਊ 7 ਕਿਲੋ।
ਬਾਕੀ ਇਹ ਵੀ ਚਲੋ ਸਾਂਭੀ ਘੱਟ ਆ ਕਿਸੇ ਨੇ ਪਿੱਛੋਂ ਜਿੱਥੋਂ ਵੀ ਆਈ ਹੈ। ਕੱਦ ਕਾਠ ਠੀਕ ਹੈ ਤੇ ਸਰੀਰਾਂ ਥੋੜੀ ਕੁ ਲਿੱਸੀ ਹੈ। ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਥਣ ਥੁਣ ਭਾਜੀ ਚੰਗਾ ਜੋ ਇਹਦਾ। ਮੁੱਲ ਹਰੀ ਭਾਜੀ ਜੋ ਮਰਜ਼ੀ 45,000 ਦੇ ਦਈਏ ਭਾਜੀ।
ਕਰ ਦਈਏ ਵਿੱਚੋਂ ਛੋਟ ਛਾੜ।
3000 ਭਾਈ ਛੋੜ, 42,000 ਦੇ ਦਾਂਗੇ।
ਅੱਛਾ, 42,000 ਦੀ ਦੇ ਦੋਗੇ।
ਹਾਂਜੀ, ਬਾਕੀ ਭਾਜੀ ਕਰਦਾ ਮਾਂ ਤਨ ਕੱਟੀ ਮਗਰ ਜੋ।
ਚਵਾ ਚੂ ਵਿਖਾ ਦਈਏ ਮਾੜਾ ਜਿਹਾ ਵੀਰ ਜੀ।
ਦਿਖਾ ਦਿਓ ਚਵਾ ਜਿਹੜਾ ਇਹਦਾ, ਕਹਿੰਦੇ ਕਿ ਦਿਖਾ ਦਈਏ। ਆਹ ਕੱਟੀ ਜੀ ਇਹਦੀ, ਤੇ ਦੋਵੇਂ ਟਾਈਮ ਕੱਟੀ ਤੇ ਮਿਲਦੀ ਜੇ।
ਕੱਟੀ ਤੇ ਕੱਟੀ ਤੇ ਭਾਜੀ।
ਕੱਟੀ ਦੇ, ਕੱਟੀ ਦੇ।
ਬਾਕੀ ਆਪਣੀ ਸਮਝਣਾ ਕੋਈ ਵੇਖ ਲੈ ਕੱਟੀ ਕਿੰਨੇ ਚਿਰ ਦੀ ਆ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ ਜਿਹੜੀ।
ਵੀਰ ਜੀ, ਹਾਂ। ਚਵਾ ਚੂ ਵੀਰ ਜੀ ਐ ਪੂਰਾ ਸਾਫ।
ਠੀਕ ਹੈ, ਠੀਕ ਹੈ ਜੀ,
ਹਾਂਜੀ।
ਚੋਣ ਬੜੀ ਯਾਰ ਭਾਜੀ ਪੋਲੀ ਜੋ।
ਠੀਕ ਹੈ। ਤੇ ਹੁਣ ਇੱਕ ਆਹ ਝੋਟੀ ਜੇ।
ਹਾਂਜੀ, ਇਹ ਭਾਜੀ ਨੀਲੀ ਦੀ ਝੋਟੀ ਜੋ।
ਠੀਕ ਆ,
ਹਾਂਜੀ ਭਾਜੀ, ਇਹ ਗਾਂ ਭਾਜੀ ਬਣੀ ਜੋ 1.5 ਮਹੀਨਾ ਆ ਗਿਆ ਜੋ, ਪਰ ਆਪਾਂ ਚੈੱਕ ਪਾਸ ਨੇ, ਆਪਾਂ ਖਾਲੀ ਕਰਕੇ ਦਵਾਂਗੇ।
ਚੈੱਕ ਪਾਸ ਨਹੀਂ ਆ, ਖਾਲੀਆਂ 'ਚ ਜਾਣੀ ਆ ਕਿ
ਹਾਂਜੀ ਹਾਂਜੀ, ਬਾਕੀ ਨੀਲੀ ਦੀ
ਪਹਿਲਾ ਸੂਆ ਹੀ ਆ। ਜੇ ਕੋਈ ਵੀਰ ਲੈ ਜੇ ਤੇ ਤਿਆਰ ਹੋ ਜੇ। ਨੀਲੀ ਦੀ ਝੋਟੀ ਆ ਜਿਹੜੀ। ਇਹ ਆ ਵੀ ਕੋਈ ਸਾਂਭਣ ਵਾਲਾ ਲੈ ਜੇ, ਦੂਸਰੇ ਪਾਸੇ ਨਾ ਜਾਵੇ ਤੇ ਜਾਨ ਬਚ ਜੂਗੀ ਇਹਦੀ। ਅੱਜ ਲੈ ਆਓ। ਬਾਕੀ ਸੋਹਣੀ ਝੋਟੀ ਆ, ਬਿੱਲੀਆਂ ਅੱਖਾਂ ਵਾ ਦੋਵੇਂ ਹੀ।
ਤੇ ਇਹਦਾ ਫਿਰ ਮੁੱਲ?
ਇਹ ਯਾਰ ਭਾਜੀ ਪੂਰੇ 40,000 ਦੇ ਦਾਂਗੇ।
40,000 ਦੀ।
ਹਾਂਜੀ ਭਾਜੀ।
ਤੇ ਵਿੱਚੋਂ ਕਰ ਦੋ ਕੋਈ ਮਾਣ ਤਾਨ।
37,000 ਦੀ ਭਾਜੀ ਦੇ ਦਾਂਗੇ।
ਅੱਛਾ, 37,000 ਦੀ।
ਕਰਦਾ ਬਾਕੀ ਭਾਜੀ ਮਾਣ ਤਾਨ।
ਠੀਕ ਆ।
ਹਾਂਜੀ, ਬਾਕੀ ਆਹ ਵੇਖ ਲਓ, ਥਣ ਥੁਣ ਵੇਖ ਲਓ ਇਹਦੇ।
ਠੀਕ ਆ।
ਹਾਂਜੀ।
ਤੇ ਹੁਣ ਜਿਹੜੀ ਆਹ ਵਾਲੀ ਤੁਹਾਨੂੰ ਦਿਖਾਉਣੀ ਆ, ਇਹ ਗੱਭਣ ਆ।
ਹਾਂਜੀ, ਗੱਭਣ ਜੋ ਭਾਜੀ ਵੈੜ।
ਕਿੰਨਾ ਕੁ ਲੈ ਜਾਊ ਟਾਈਮ ਅਜੇ?
ਹਫਤਾ ਲੈ ਜੂ ਹਰੀ ਭਾਜੀ।
ਠੀਕ ਆ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ 12-13 ਕਿਲੋ ਖੁੱਲਾ ਚਵਾਈ ਜਾਣਾ ਇਹਨੇ।
ਠੀਕ ਆ।
ਹਾਂਜੀ।
ਆ ਜਾ, ਲੈ ਆਓ।
ਬਾਕੀ ਇਹ ਵੀ ਹਰੀ ਭਾਜੀ ਠੰਡੀ ਸੀਲ ਜੋ ਵੈੜ।
ਠੀਕ ਆ।
ਹਾਂਜੀ, ਸਾਹੀਵਾਲ ਦੇ ਦੁੱਧ ਸੰਘਣਾ ਇਹਦਾ ਵੀ।
ਤੇ ਮੁੱਲ ਇਹਦਾ?
ਮੁੱਲ ਹਰੀ ਭਾਜੀ 28,000 ਕਰ ਲਈਏ।
28 ਚੋਂ ਕਰ ਦਈਏ ਕੋਈ ਮਾਣ ਤਾਨ।
25,000 ਦੀ ਭਾਜੀ ਦੇ ਦਾਂਗੇ।
ਅੱਛਾ, 25,000 ਦੀ ਦੇ ਦੋਗੇ।
ਹਾਂਜੀ ਭਾਜੀ, 2000 ਭਾਜੀ ਹੋਰ 23,000 ਦੀ ਦੇ ਦਾਂਗੇ ਭਾਜੀ।
ਅੱਛਾ, 23,000 ਦੀ।
12-13 ਕਿਲੋ ਭਾਜੀ ਖੁੱਲਾ ਦੁੱਧ ਚਵਾਈ ਜਾਣਾ ਇਹਨੇ। ਬਾਕੀ ਥਣ ਥੁਣ ਬੜਾ ਚੰਗਾ ਲੱਗਾ ਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਆਪਣੀ ਸੂਈ ਸਵਾਈ ਭਾਜੀ ਮੱਝ ਚੋ ਚਵਾਈ ਖੜੋ, ਬਾਕੀ ਗੱਭਣਾ ਵੀ ਤਸੱਲੀ ਪਾਸ ਕਰਕੇ ਖੜੋ।
ਤਸੱਲੀ ਕਰਕੇ ਨਾ ਵੇਖ ਚਾਕ ਕੇ ਖੜੋ ਆਪਣੀਆਂ।
ਹਾਂਜੀ ਹਾਂਜੀ।
ਮੱਝ ਦੀ ਦੋ ਟਾਈਮ ਆਪਣੀ ਇੱਥੇ ਚਵਾਈ ਕਰਕੇ ਖੜੋ ਤੇ ਗੱਭਣ ਗਾਂ ਆਪਣੀ ਪਾਸ ਕਰਕੇ ਖੜੋ, ਤੇ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਆ, ਤੁਸੀਂ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਖੜਨੀ ਹੈ।